oh <laughs> ਪ੍ਰਧਾਨ ਜੀ ਅੱਜ ਕਾ ਜੀ ਮੈਂ ਮੈਂ মিডিਆ ਦੇ ਸਾਹਮਣੇ ਖੜਾ ਨਹੀਂ ਸਾਡੇ ਕੈਂਡੀਡੇਟਾਂ ਦੀਆਂ ਹਨਾ ਕੋਣੀਆਂ ਜੀ ਅੰਦਰ ਗੁੰਡੇ ਬਿਠਾਏ ਹੋਏ ਰਿਕਰਮਿੰਗ ਅਫਸਰ ਦੇ ਨਾਲ ਜੀ ਮੈਂ ਥੋੜਾ ਸਪੀਕਰ ਤੇ ਲਾਉਣ ਲੱਗਾ ਜੀ ਫੋਨ মিডিਆ ਸਾਹਮਣੇ ਖੜੀ ਆ ਜੀ ਫੋਨ ਵੀ ਖੋਲੋ ਮੈਂ ਥੋੜਾ ਸਪੀਕਰ ਨਾਲ ਲਾ ਲਿਆ ਜੀ ਸਪੀਕਰ ਤੇ ਲਾ ਲਿਆ ਜੀ মিডিਆ ਖੜੀ ਆ ਜੀ ਤੁਹਾਡੀ ਪੂਰੀ ਸਾਰੀ ਹਰ ਰੱਜਾ ਨੇ ਇਹਦਾ ਸਾਥ ਕੋਈ ਨਹੀਂ ਪਾਇਆ ਹਰ ਕੇਸ ਵਿੱਚ ਜਿਹੜੀ ਇੰਟੀਗਰਲ ਦਾ ਮਕੀਦਾ ਹੈ ਇਹ ਇੱਕ ਆਕਾਲੀ ਦਾ ਟੋਰਡਰ ਨਿਕਲੂਗਾ ਕਿਸੇ ਹਾਲਤ ਪ੍ਰਧਾਨ ਜੀ ਸਾਡੇ ਬੰਦਿਆਂ ਨੂੰ ਅੰਦਰ ਧੱਕੇ ਮਾਰੇ ਜੀ ਫੈਲਾ ਖੋਲੀਆਂ ਕੈਂਡੀਡੇਟਾਂ ਦੀਆਂ ਐਸਐਚਓ ਸਾਹਿਬ ਮੌਕੇ ਤੇ ਖੜੇ ਨੇ ਕਹਿੰਦੇ ਪੀਸਫੁੱਲ ਇਲੈਕਸ਼ਨ ਹੋ ਰਿਹਾ ਅੰਦਰ ਕੱਲੇ ਕਾਲੀ ਦਾ ਨਹੀਂ ਅੰਦਰੋਂ ਜਦੋਂ ਅਸੀਂ ਕਹਿ ਰਹੇ ਸੀ ਐਸਐਚਓ ਸਾਹਿਬ ਕਹਿੰਦੇ ਪੀਸਫੁੱਲ ਹੋ ਰਿਹਾ ਸਾਡੀ ਤਾਂ ਸੁਣੇ ਨਹੀਂ ਰਹੇ ਕਹਿੰਦੇ ਤੁਸੀਂ ਝੂਠ ਬੋਲਦੇ ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ ਕੱਲੇ ਸਾਡੀਆਂ ਫੈਲਾ ਖੋਲੀਆਂ ਬੀਬੀਆਂ ਨੇ ਮਤਲਬ ਜਿਹੜਾ ਵੀ ਕੈਂਡੀਡੇਟ ਅੰਦਰ ਜਾਂਦਾ ਜੀ ਸਾਰਿਆਂ ਦੇ ਫੋਨ ਖੋਲ ਕੇ ਪੜ ਦਿੰਦੇ ਨੇ ਨਾਲ ਦੀ ਨਾਲ ਅੰਦਰ ਹੀ ਵੀਰੇ ਪੁਲਿਸਟਿੰਗ ਅਫਸਰ ਨੇ ਅਸੀਂ ਬਾਹਰ ਖੜੇ ਹਾਂ ਜੀ ਅਸੀਂ ਗੇਟ ਤੇ 1 ਕਿਲੋਮੀਟਰ ਤੱਕ ਪੁਲਿਸ ਲਾਤੀ ਜੀ ਕਿਸੇ ਨੂੰ ਗਾਂ ਲ ਜਾਣ ਦੇ ਰਹੇ ਜੀ ਜਿਹੜੇ ਕੈਂਡੀਡੇਟ ਸਿਰੇ ਤੱਕ ਪਹੁੰਚਾਤੇ ਸੀ ਓਕੇ ਸੋਕੇ ਸਾਰਿਆਂ ਦੇ ਫੋਨ ਪੜਤੀ ਇਹਨਾਂ ਨੇ ਹਾਂ ਜੀ ਆ ਮੀਡੀਆ ਨੂੰ ਸਪੀਕਰ ਆਉਣਾ ਜੀ ਮੀਡੀਆ ਦੇ ਵਿੱਚ ਜਾਣਾ ਹੀ ਤੁਹਾਡਾ ਸਾਰਾ ਠੀਕ ਆ ਜੀ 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 ਠੀਕ ਆ ਜਨਾਬ ਠੀਕ ਆ ਜੀ ਠੀਕ ਹੈ ਜੀ ਫਿਰ ਮੈਂ ਸਾਰਿਆਂ ਦੀ ਫੇਰ ਤਰ ਕਰ ਦੇ ਜੀ ਤੁਸੀਂ ਆਓ ਜੀ ਉਸੇ ਸਵੇਰੀ ਜਮਾ ਕਰਾਂਗੇ ਜਦ ਅਸੀਂ ਬਾਈਕਟ ਕਰਦੇ ਹਾਂ ਫਿਰ ਠੀਕ ਹੈ ਜੀ ਠੀਕ ਹੈ ਜੀ ਹਾਂ ਜੀ ਹਾਂ ਜੀ ਇਹ ਕਰ ਰਹੇ ਹਾਂ ਜੀ ਲੱਗੇ ਹੋਏ ਆ ਟੀਮ ਲਈ ਹੋਈ ਜੀ ਪੰਜ ਛੇ ਬਗੀਲਾਂ ਦੀ ਟੀਮ ਲਈ ਹੋਈ ਜੀ ਠੀਕ ਹੈ ਜੀ ਅਰ ਮੈਂ ਅੰਦਰ ਦੇਖੋ ਜਓ ਸਾਹਮਣੇ ਸਾਹਮਣੇ ਚਮਾਰੇ ਜੇ ਖੜੇ ਨੇ ਜੀ ਗੁਰਦਾਰ ਘਰੋਂ ਦੇ ਮਤਲਬ ਹੈਰਾਨ ਆ ਮੈਂ ਵਿੱਚੋਂ ਦੇ ਮਤਲਬ ਅੰਦਰ ਬੰਦੇ ਬਿਠਾ ਕੇ ਫੇਲੇ ਪਟਾਰੇ ਲੈ ਕਮਾੜਾ ਆ ਡਿਪਟੀ ਸਾਹਿਬ ਸਾਹਮਣੇ ਗੱਡੀ 'ਚ ਬੈਠੇ ਨੇ ਕੋਈ ਹੈ ਹੀ ਨਹੀਂ ਕੋਈ ਡਿਪਟੀ ਸਾਹਿਬ ਦਾ ਕੀ ਨਾਮ ਜਾਂਦਾ ਪੂਰਾ ਹੈ ਹਰਮਨਪ੍ਰੀਤ ਚਿਮਾ ਜੀ ਡੀਏ ਜੀ ਪਤਾ ਮੈਨੂੰ ਹੁਣ ਪਟਿਆ ਡੀਏ ਜੀ ਪਟਾਲਾ ਪਊਗਾ ਜੀ ਹਾਂਜੀ ਠੀਕ ਆ ਜੀ ਸਭ ਠੀਕ ਆ ਤੁਹਾਨੂੰ ਪਹਿਲੇ ਕਿਹਾ ਸੀ ਵੀ ਇੱਥੇ ਗਾਂ ਪਊਗਾ ਜੇ ਜੇ ਸਾਡੀ ਫੈਲਾਂ ਨਾਲ ਕਰੋਗੇ ਹੁਣ ਗਾਂ ਪਊਗਾ ਹੁਣ ਹੋਰ ਜਲੂਸ ਨਿਕੜੂ ਸਾਰਿਆਂ ਦਾ ਬੱਚੇ ਸਰਕਾਰ ਦਾ ਵਿੱਚੇ ਪ੍ਰਸ਼ਾਸਨ ਦਾ ਹੁਣ ਸਵਾਦ ਆਉਣਾ ਚਾਹੀਦਾ ਹੈ ਇੱਥੇ ਕੋਈ ਖਾਲਾ ਹੀ ਦਾਵਾ ਨਹੀਂ ਹੈਗਾ ਵੀ ਆ ਤੁਸੀਂ ਧੱਕੇ ਨਾਲ ਫੇਲਾ ਪਾੜ ਦੋਗੇ